ਸੱਚਾਈ ਆ। ਜਿਸ ਮੌਤ ਤੋਂ ਡਰਦੇ ਆ, ਇਹ ਸੱਚਾਈ ਆ, ਇਹਨੇ ਆਉਣਾ ਹੀ ਆਉਣਾ, ਭਾਵੇਂ ਗੁਰੂ ਹੋਵੇ ਭਾਵੇਂ ਪੀਰ ਹੋਵੇ, ਮੌਲੀਆ ਨਬੀ ਔਲੀਆ ਪੀਰ ਕੋਈ ਹੋਵੇ ਭਾਵੇਂ, ਇਹ ਤਾਂ ਸਭ ਤੇ ਆਉਣੀ ਆ। ਜਦ ਆਉਣੀ ਆ, ਇਹਨੂੰ ਕੋਈ ਰੋਕ ਹੀ ਨਹੀਂ ਸਕਦਾ, ਤੇ ਆਉਣੀ ਵੀ ਨਿਸ਼ਚਿਤ ਸਮੇਂ ਤੇ ਆ, ਆ ਮਰਜ਼ੀ ਨਾਲ ਨਹੀਂ ਆਉਣੀ। ਫਿਰ ਡਰ ਕਿਸ ਚੀਜ਼ ਦਾ? ਇਹ ਸਮਝ ਵਾਲੀਆਂ ਗੱਲਾਂ ਪਾਤਸ਼ਾਹ ਸਾਨੂੰ ਸਮਝਾਉਂਦੇ ਪਿਆਰਿਓ, ਇਹਦੇ ਨਾਲ ਸਾਨੂੰ ਜੀਵਨ ਜਾਚ ਮਿਲਦੀ ਆ, ਜੀਵਨ ਜੁਗਤੀ ਮਿਲਦੀ ਆ। ਹੁਣ ਪਾਤਸ਼ਾਹ ਨੇ ਜਿਸ ਮੌਤ ਦਾ ਸੰਸਾਰ ਤੋਂ ਡਰ ਹੈ ਨਾ, ਤੇ ਮਰਿਆ ਜਾਂਦਾ ਬੰਦਾ ਕਿੱਥੇ ਆ? ਬੰਦਾ ਮਰਿਆ ਜਾਂਦਾ ਕਿੱਥੇ ਆ? ਜਾਂ ਕਬਰਸਤਾਨ ਵਿੱਚ ਜਾਂ ਸ਼ਮਸ਼ਾਨ ਵਿੱਚ। ਇਹ ਗੱਲ ਹੋਰ ਸਮਝ ਲੈਣੀ ਪਿਆਰਿਓ, ਅਸੀਂ ਭਾਵੇਂ ਇੱਕੋ ਹੀ ਗੱਲ ਕਹੀ ਜਾ ਰਹੇ ਹਾਂ, ਦੋਨਾਂ ਨੂੰ ਇੱਕੋ ਹੀ ਗੱਲ ਕਹੀ ਜਾ ਰਹੇ ਹਾਂ, ਸ਼ਮਸ਼ਾਨ ਘਾਟ ਵੱਖਰਾ ਏ ਸ਼ਬਦ ਤੇ ਕਬਰਸਤਾਨ ਸ਼ਬਦ ਜਿਹੜਾ ਵੱਖਰਾ ਏ। ਫਿਰ ਕਵਾਂਗੇ ਕੀ ਫਰਕ? ਕਿਉਂਕਿ ਤਰਕ ਵਾਲਾ ਸਾਡਾ ਸੁਭਾਅ ਨਾ। ਕਬਰਸਤਾਨ ਹੈ ਜਿੱਥੇ ਮੁਰਦੇ ਦਬਾਏ ਜਾਂਦੇ ਆ ਮਰਨ ਤੋਂ ਬਾਅਦ, ਸ਼ਮਸ਼ਾਨ ਘਾਟ ਹੈ ਜਿੱਥੇ ਸਾੜੇ ਜਾਂਦੇ ਆ। ਅਸੀਂ ਪਰ ਦੋਨਾਂ ਨੂੰ ਇੱਕੋ ਹੀ ਕਹੀ ਜਾਂਦੇ ਹਾਂ। ਆਪਾਂ ਗੱਲ ਧੰਨ ਗੁਰੂ ਨਾਨਕ ਸਾਹਿਬ ਦੇ ਪਾਵਨ ਜੀਵਨ ਦੀ ਹੀ ਵਿਚਾਰ ਕਰ ਰਹੇ ਹਾਂ ਪਿਆਰਿਓ। ਅੱਜ ਤੀਸਰਾ ਦਿਨ ਹੋਇਆ ਤੇ ਪਾਤਸ਼ਾਹ ਜੀ ਤਕਰੀਬਨ ਦਿਨ ਚੜ੍ਹੇ ਸੱਤ ਅੱਠ ਵਜੇ ਜਿਸ ਪਾਣੀ ਵਿੱਚ ਚੁੱਭੀ ਮਾਰ ਕੇ ਅਲੋਪ ਹੋਏ ਸੀ ਦੁਨੀਆ ਦੀ ਨਿਗਾਹ ਤੋਂ, ਉਸੇ ਪਾਣੀ ਵਿੱਚੋਂ ਉਸੇ ਜਗ੍ਹਾ ਵਿੱਚੋਂ ਅੱਠ ਨੌ ਵਜੇ ਬਾਹਰ ਨਿਕਲ ਕੇ ਤੁਰੇ ਆ ਰਹੇ ਆ। ਹੁਣ ਉਡੀਕ ਕੇ ਮਰਦਾਨਾ ਤੇ ਵਾਪਸ ਆ ਗਏ ਘਰ ਨੂੰ। ਉਹਨੇ ਆਣ ਕੇ ਰੌਲਾ ਪਾਇਆ ਵੀ ਧੰਨ ਗੁਰੂ ਨਾਨਕ ਸਾਹਿਬ ਜੀ ਪਾਣੀ ਵਿੱਚ ਇਸ਼ਨਾਨ ਕਰਨ ਵੜੇ, ਮੁੜ ਕੇ ਨਿਕਲੇ ਨਹੀਂ, ਮੈਂ ਤਾਂ ਕਈ ਘੰਟੇ ਉਡੀਕ ਕੇ ਆ ਗਿਆ, ਰੌਲਾ ਪੈ ਗਿਆ। ਤੇ ਆਪਾਂ ਪਿੱਛੇ ਵਿਚਾਰ ਕਰ ਰਹੇ ਹਾਂ ਕਿ ਦੋ ਦਿਨ ਲੱਭਦੇ ਰਹੇ ਤੇ ਜਦੋਂ ਨਾ ਨਾ ਮਿਲਣਾ ਤੇ ਸਾਰਿਆਂ ਨੇ ਬੰਦੇ ਬੁੜੀਆਂ ਨੇ ਇਕੱਠੇ ਹੋ ਕੇ ਤੇ ਬੀਬੀ ਨਾਨਕੀ ਕੋਲ ਜਾ ਕੇ ਰੋਣਾ।
ਔਰ ਇਹੋ ਜਿਹੇ ਸ਼ਬਦ ਕਹਿਣੇ ਵੀ ਕਿਵੇਂ ਨਾ ਕਿਵੇਂ ਇਹਦੀਆਂ ਅੱਖਾਂ ਵਿੱਚੋਂ ਪਾਣੀ ਨਿਕਲ ਆਵੇ, ਕਿਉਂਕਿ ਗਮ ਅੰਦਰ ਬੈਠਾ ਹੋਇਆ ਗਮ ਬਹੁਤ ਬੁਰਾ ਹੈ। ਗਮ ਤਾਂ ਵੈਸੇ ਹੀ ਬੁਰਾ ਹੈ, ਪਰ ਜਿਹੜਾ ਅੰਦਰ ਬੈਠ ਜਾਵੇ ਉਹ ਬਾਹਲਾ ਹੀ ਬੁਰਾ। ਉਹ ਸਰੀਰ ਸਰੀਰ ਨੂੰ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਲਾ ਦੇਵੇ। ਤੇ ਸਿਆਣੇ ਬੀਬੀਆਂ ਦਾ, ਬੰਦਿਆਂ ਦਾ ਕਹਿਣ ਦਾ, ਰੋਣ ਦਾ, ਇਹੋ ਜਿਹੀਆਂ ਗੱਲਾਂ ਦੁੱਖ ਭਰੀਆਂ ਕਰਨ ਦਾ ਬੀਬੀ ਨਾਨਕੀ ਕੋ ਇਹੋ ਹੀ ਸੀ ਕਿ ਬੀਬੀ ਨਾਨਕੀ ਦਾ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਪਿਆਰ ਹੱਦ ਤੋਂ ਜ਼ਿਆਦਾ ਸੀ। ਬੀਬੀ ਨਾਨਕੀ ਖੁਦ ਖੁਦਾ ਮੰਨਦੀ ਸੀ, ਇੰਨਾ ਵੱਡਾ ਪਿਆਰ ਸੀ। ਅੱਜ ਤਾਂ ਭਾਵੇਂ ਬੀਬੀਆਂ ਖੁਦ ਖੁਦਾ ਛੱਡ ਕੇ ਭਰਾ ਵੀ ਨਾ ਮੰਨਣ, ਆਪਾਂ ਦੇਖਦੇ ਸੰਸਾਰ ਵਿੱਚ ਮੂੰਹ ਮੁਟਾਵ ਹੋ ਜਾਂਦਾ ਹੈ, ਕੱਲਾ ਮੂੰਹ ਮੁਟਾਵ ਨਹੀਂ ਹੁੰਦਾ, ਵੈਰ ਪੈ ਜਾਂਦਾ, ਮੌਤ ਤੱਕ ਗੱਲ ਪਹੁੰਚ ਜਾਂਦੀ ਆ। ਹੈ ਤਾਂ ਉਹ ਵੀ ਭੈਣ ਭਰਾ ਹੀ ਨਾ, ਪਰ ਬੀਬੀ ਨਾਨਕੀ ਦਾ ਐਡਾ ਵੱਡਾ ਭਰਾ ਪਿਆਰ ਸੀ, ਕੱਲਾ ਪਿਆਰ ਨਹੀਂ ਸੀ, ਖੁਦ ਖੁਦਾ ਸਮਝਦੀ ਸੀ। ਤੇ ਸਿਆਣਿਆਂ ਬੀਬੀਆਂ ਬੰਦਿਆਂ ਦਾ ਖਿਆਲ ਸੀ ਕਿ ਜੇ ਗਮ ਇਹਦੇ ਅੰਦਰ ਬੈਠ ਗਿਆ ਇਹ ਸਦਾ ਵਾਸਤੇ ਰੋਗੀ ਹੋ ਜੂਗੀ। ਪਰ ਜਿਨ੍ਹਾਂ ਨੇ ਅਫਸੋਸ ਕਰਨ ਵਾਸਤੇ ਜੋ ਦੋ ਦਿਨ ਜਾਂਦੇ ਰਹੇ ਜਿਹੜੇ, ਉਹਨਾਂ ਨੂੰ ਚਾਹ ਪਾਣੀ ਪਿਆਉਂਦੇ ਨਹੀਂ। ਚਾਹ ਤੇ ਚਲੋ ਨਹੀਂ ਸੀ ਹੁੰਦੀ, ਪਾਣੀ ਧਾਣੀ ਪੁੱਛਦੀ ਨਹੀਂ, ਪਿਆਉਂਦੀ ਨਹੀਂ, ਸੇਵਾ ਕਰਦੀ ਰਹੀ ਉਹਨਾਂ ਦੀ ਘਰ ਗਿਆਂ ਦੀ। ਤੇ ਜਦੋਂ ਕਹਿਣਾ ਨਾ ਤੇਰਾ ਭਰਾ ਡੁੱਬ ਗਿਆ, ਤੇ ਬੀਬੀ ਨਾਨਕੀ ਦਾ ਇੱਕੋ ਹੀ ਸ਼ਬਦ ਹੁੰਦਾ ਸੀਗਾ। ਦੇਖੋ ਭਰੋਸਾ ਪਿਆਰਿਓ, ਸਾਡਾ ਕਿੰਨਾ ਕੁ ਗੁਰੂ ਤੇ ਭਰੋਸਾ, ਤੇ ਬੀਬੀ ਨਾਨਕੀ ਨੇ ਜੇ ਉਹਨੂੰ ਖੁਦ ਖੁਦਾ ਮੰਨਿਆ ਤਾਂ ਉਹਦਾ ਕਿੱਡਾ ਕੁ ਵੱਡਾ ਭਰੋਸਾ ਸੀ। ਉਹਦਾ ਭਰੋਸਾ ਸੀ ਕਿ ਜਿਹੜੀ ਦੁਨੀਆ ਨੂੰ ਉਤਾਰਨ ਆਇਆ, ਜਿਹੜਾ ਦੁਨੀਆ ਨੂੰ ਉਤਾਰਨ ਆਇਆ ਨਾ, ਉਹ ਕਿਵੇਂ ਡੁੱਬ ਸਕਦਾ? ਉਹ ਤਾਂ ਡੁੱਬਦਿਆਂ ਨੂੰ ਉਤਾਰਦਾ ਆ, ਉਹ ਨਹੀਂ ਡੁੱਬ ਸਕਦਾ, ਕਦੇ ਵੀ ਨਹੀਂ ਡੁੱਬ ਸਕਦਾ। ਪਰ ਲੋਕਾਂ ਦੀ ਨਿਗਾਹ 'ਚ ਡੁੱਬਿਆ ਸੀਗਾ, ਕਿਉਂਕਿ ਲੋਕਾਂ ਨੂੰ ਅੱਖਾਂ ਇਹਨਾਂ ਅੱਖਾਂ ਦੇ ਨਾਲ ਦੀਂਹਦਾ ਨਹੀਂ ਸੀ। ਅੱਜ ਹੁਣ ਤੀਜਾ ਦਿਨ ਹੋਇਆ ਤੇ ਬਾਹਰ ਆ ਰਹੇ ਨੇ, ਥੋੜੇ ਕੱਪੜਿਆਂ ਤੋਂ ਬਗੈਰ ਹੀ ਆਉਣਾ ਸੀ। ਜਿਹੜਾ ਕੋਈ ਤਨ ਨੂੰ ਕੱਪੜਾ ਪਹਿਲਾਂ ਪਾਇਆ ਹੋਊਗਾ ਇਸ਼ਨਾਨ ਕਰਨ ਲੱਗਿਆ, ਉਹੀ ਕੱਪੜਾ ਸੀ ਬਸ ਤਨ ਨੂੰ ਸਿਰਫ ਨੰਗੇਜ ਢੱਕਣ ਵਾਸਤੇ, ਉਸੇ ਦਾ ਤੁਰੇ ਆਉਂਦੇ। ਹੁਣ ਆ ਰਹੇ ਆ, ਪਾਣੀ ਵਿੱਚੋਂ ਨਿਕਲ ਕੇ ਆ ਰਹੇ, ਸਾਰੀਆਂ ਦੀਆਂ ਅੱਖਾਂ ਨੇ ਦੇਖਿਆ, ਜਿਨ੍ਹਾਂ ਨੇ ਜਿਨ੍ਹਾਂ ਨੇ ਦੇਖਿਆ ਉਹਨਾਂ ਉਹਨਾਂ ਨੇ ਜਾ ਕੇ ਬੀਬੀ ਨਾਨਕੀ ਨੂੰ ਵਧਾਈਆਂ ਦਿੱਤੀਆਂ।
ਵੀ ਤੇਰਾ ਵੀਰ ਜੀਂਦਾ ਆ, ਮਰਿਆ ਨਹੀਂ, ਪਾਣੀ 'ਚ ਨਹੀਂ ਡੁੱਬਿਆ ਉਹ। ਤੇਰਾ ਬੀਬੀ ਤੇਰਾ ਵਿਸ਼ਵਾਸ ਬਹੁਤ ਵੱਡਾ ਹੈ ਭਰਾ ਤੇ, ਤੂੰ ਉਹਨੂੰ ਖੁਦ ਸਮ ਖੁਦਾ ਸਮਝਿਆ ਹੈ, ਉਹ ਖੁਦ ਖੁਦਾ, ਵਾਕਿਆ ਖੁਦ ਖੁਦਾ ਹੈ ਕਿ ਉਹ ਅੱਜ ਬਾਹਰ ਆ ਰਿਹਾ ਹੈ ਉਸੇ ਪਾਣੀ ਵਿੱਚੋਂ, ਉਸੇ ਜਗ੍ਹਾ ਤੋਂ। ਔਰ ਫਿਰ ਉਹ ਆਪਣੇ ਘਰ ਨੂੰ ਨਹੀਂ ਗਏ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪਣੇ ਘਰ ਨੂੰ ਨਹੀਂ ਗਏ, ਬੀਬੀ ਨਾਨਕੀ ਦੇ ਘਰ ਨੂੰ ਨਹੀਂ ਗਏ, ਦੌਲਤ ਖਾਨ ਦੇ ਘਰ ਨੂੰ ਨਹੀਂ ਗਏ ਜਿੱਥੇ ਮੋਦੀ ਖਾਨਾ ਕਰ ਰਹੇ ਸੀਗੇ, ਕਿਉਂਕਿ ਮੋਦੀ ਖਾਨਾ ਛੱਡ ਕੇ ਗਏ ਸੀ ਨਾ, ਤੇ ਕੋਈ ਵਿਗੜੀ ਨਹੀਂ ਸੀ ਨਵਾਬ ਦੀ ਤੇ ਧੰਨ ਗੁਰੂ ਨਾਨਕ ਸਾਹਿਬ ਦੀ ਕੋਈ ਵਿਗੜੀ ਨਹੀਂ, ਪਿਆਰ ਸੀਗਾ। ਨਾ ਤਾਂ ਉਸ ਪਿਆਰ ਵਾਲੇ ਘਰ ਵਿੱਚ ਗਏ ਜਿਹਦਾ ਮੋਦੀ ਖਾਨਾ ਕਰਦੇ ਸੀ, ਨਾ ਆਪਣੇ ਘਰ ਵਿੱਚ ਗਏ, ਨਾ ਬੀਬੀ ਨਾਨਕੀ ਦੇ ਘਰ ਵਿੱਚ ਗਏ। ਕਿੱਧਰ ਗਏ ਫਿਰ? ਪਾਣੀ ਚੋਂ ਬਾਹਰ ਤਿੰਨ ਤੀਸਰੇ ਦਿਨ ਬਾਹਰ ਸਭ ਸਭ ਲੋਕਾਂ ਨੇ ਦੇਖਿਆ ਆਇਆਂ ਨੂੰ, ਫਿਰ ਗਏ ਕਿੱਥੇ? ਜਿਸ ਚੀਜ਼ ਤੋਂ ਪਿਆਰੋ ਅਸੀਂ ਡਰਦੇ ਹਾਂ ਉੱਥੇ ਗਏ। ਉਹ ਕਿਹੜੀ ਜਗ੍ਹਾ ਹੈ? ਉਹ ਆ ਪਿਆਰੋ ਸ਼ਮਸ਼ਾਨ ਘਾਟ। ਤੇ ਸ਼ਮਸ਼ਾਨ ਘਾਟ ਵਿੱਚ ਕੌਣ ਜਾਂਦੇ ਆ? ਮੁਰਦੇ। ਸ਼ਮਸ਼ਾਨ ਘਾਟ ਮੁਰਦੇ ਜਾਂਦੇ ਨਾ। ਹੁਣ ਦੇਖੋ ਜੀਵਨ ਕਿੱਧਰਲੇ ਪਾਸੇ ਨੂੰ ਜਾਂਦਾ ਤੇ ਕੀ ਸਾਨੂੰ ਸਿੱਖਿਆ ਦਿੰਦਾ। ਜੇ ਸੰਸਾਰ ਨੂੰ ਤਾਰਨ ਜਾਣਾ ਉਹਨਾਂ ਨੇ ਤੇ ਯਾਤਰਾ ਸ਼ੁਰੂ ਕਿੱਥੋਂ ਕੀਤੀ? ਹੁਣ ਜਾਣਾ ਉਹਨਾਂ ਸੰਸਾਰ ਨੂੰ ਤਾਰਨ ਵਾਸਤੇ ਆ। ਕਿਉਂ? ਜਦੋਂ ਉਹਨਾਂ ਨੇ ਉੱਚੀ ਅਵਸਥਾ ਵਿੱਚ ਜਾ ਕੇ ਦੇਖਿਆ ਤੇ ਸਾਰੀ ਲੋਕਾਈ, ਸਾਰਾ ਸੰਸਾਰ ਅੱਗ ਵਿੱਚ ਸੜਦਾ ਦਿਸਿਆ ਉਹਨਾਂ ਨੂੰ। ਅੱਗ ਕਿਹੜੀ ਸੀ ਜਿਹਦੇ ਵਿੱਚ ਸੜਦੇ ਦੇਖਿਆ ਧੰਨ ਗੁਰੂ ਨਾਨਕ ਸਾਹਿਬ ਨੇ? ਕਾਮ ਕ੍ਰੋਧ ਲੋਭ ਹੰਕਾਰ ਦੀ ਅੱਗ, ਤ੍ਰਿਸ਼ਨਾ ਦੀ ਅੱਗ, ਈਰਖਾ ਦੀ ਅੱਗ, ਦ્વੈਤ ਦੀ ਅੱਗ, ਕਾੜੇ ਸਾੜੇ ਦੀ ਅੱਗ, ਪਤਾ ਨਹੀਂ ਕਿੰਨੀਆਂ ਕੁ ਅੱਗਾਂ ਵਿੱਚ ਸੜਿਆ ਸੀ ਸਾਰਾ ਸੰਸਾਰ। ਜਦੋਂ ਇਹ ਦੇਖਿਆ ਨਾ ਤੇ ਬੈਠ ਨਹੀਂ ਸਕੇ, ਫਿਰ ਜ਼ਿਆਦਾ ਚਿਰ ਬੈਠ ਨਹੀਂ ਸਕੇ, ਜ਼ਿਆਦਾ ਚਿਰ ਰੁਕ ਨਹੀਂ ਸਕੇ ਫਿਰ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ, ਇਹਨਾਂ ਦੇ ਤਪਿਆ ਹੋਇਆ ਮਨਾਂ ਨੂੰ ਸ਼ਾਂਤ ਕੀਤਾ ਜਾਵੇ। ਤੇ ਧੰਨ ਗੁਰੂ ਨਾਨਕ ਸਾਹਿਬ ਜਾ ਕੇ ਸ਼ਮਸ਼ਾਨ ਘਾਟ ਵਿੱਚ ਬੈਠ ਗਏ। ਹੁਣ ਸੰਸਾਰ ਦੇ ਜਿਹੜੇ ਸਿਆਣੇ ਲੋਕ ਸੀਗੇ ਉਸ ਟਾਈਮ ਦੇ, ਉੱਥੇ ਉੱਥੋਂ ਦੇ ਲੋਕ ਸੀਗੇ, ਉਹਨਾਂ ਨੇ ਕਿਹਾ ਵੀ ਸ਼ਾਇਦ ਦਿਮਾਗ ਵਿੱਚ ਕੋਈ ਫਰਕ ਪੈ ਗਿਆ, ਪਾਣੀ ਵਿੱਚ ਦੋ ਦਿਨ ਰਹੇ ਆ, ਤੀਜੇ ਦਿਨ ਨਿਕਲੇ ਆ, ਸ਼ਾਇਦ ਕੋਈ ਦਿਮਾਗ ਤੇ ਲੋਡ ਪੈ ਗਿਆ।
ਤੇ ਜੇ ਦਿਮਾਗ ਤੇ ਲੋਡ ਨਹੀਂ ਪਿਆ ਤੇ ਕੋਈ ਭੂਤ ਪ੍ਰੇਤ ਦੀ ਛਾਇਆ, ਕਿਉਂਕਿ ਸਾਡੇ ਕੋਈ ਆਮ ਇਹੋ ਹੀ ਗੱਲ ਹੈ ਨਾ ਵੀ ਇਹ ਤਾਂ ਭੂਤ ਪ੍ਰੇਤ ਚੰਬੜ ਗਿਆ, ਭਾਵੇਂ ਕੋਈ ਬਿਮਾਰੀ ਹੋਵੇ ਤਾਂ ਕਹਿੰਦੇ ਭੂਤ ਭੂਤ ਪ੍ਰੇਤ ਚੰਬੜ ਗਿਆ ਬਈ। ਇਹ ਵੱਡਾ ਹਥਿਆਰ ਸਾਡੇ ਕੋਲ। ਸਿਆਣੇ ਲੋਕਾਂ ਨੇ ਫਿਰ ਕੀ ਕੀਤਾ, ਉਹਨਾਂ ਨੇ ਸੋਚਿਆ ਵੀ ਇਹਨਾਂ ਤੋਂ ਕੋਈ ਦਿਮਾਗ ਫਰਕ ਆ ਗਿਆ ਵੀ ਪਿੰਡ ਛੱਡ ਕੇ ਇੱਕ ਸ਼ਮਸ਼ਾਨ ਘਾਟ ਵਿੱਚ ਕਿਉਂ ਆਣ ਕੇ ਬੈਠ ਗਏ। ਜਾ ਕੇ ਪੁੱਛਿਆ, ਚੁੱਪ ਨੇ, ਮਸਤ ਨੇ, ਬੋਲ ਨਹੀਂ ਰਹੇ ਕੁਝ ਵੀ। ਫਿਰ ਹੋਰ ਜ਼ਿਆਦਾ ਸ਼ੱਕ ਹੋ ਗਿਆ ਵੀ ਵਾਕਿਆ ਕੋਈ ਨਾ ਕੋਈ ਓਪਰੀ ਚੀਜ਼ ਆ। ਕਾਜੀ ਨੂੰ ਸੱਦਿਆ ਗਿਆ। ਕਾਜੀ ਆਣ ਕੇ ਝਾੜ ਫੂਕ ਕਰਨ ਲੱਗਾ, ਕਿਉਂਕਿ ਸਿਆਣੇ ਝਾੜ ਫੂਕ ਹੀ ਕਰਨਾ ਹੁੰਦਾ, ਹੋਰ ਸਿਆਣੇ ਨੇ ਕੀ ਕਰਨਾ ਹੁੰਦਾ। ਉਹ ਆਪਣੇ ਮੰਤਰਾਂ ਨੂੰ ਆਪਣੇ।